ਮੇਰਾ ਨਵਾਂ-ਨਵਾਂ ਵਿਆਹ ਹੋਇਆ। ਅੱਜ ਉਹ ਬਹੁਤ ਖੁਸ਼ ਲੱਗ ਰਹੀ ਸੀ। ਮੈਂ ਜਦ ਵੀ ਕਮਰੇ ਕੋਲੋਂ ਲੰਘਦਾ, ਉਹ ਕੋਈ ਗੱਲ ਕਹਿਣ ਦੀ ਕੋਸ਼ਿਸ਼ ਕਰਦੀ। ਉਸਦੇ ਬੁੱਲ੍ਹ ਹਿੱਲਦੇ, ਪਰ ਮੈਂ ਘਰ ਆਏ ਮਹਿਮਾਨਾਂ ਤੋਂ ਸ਼ਰਮਾ ਅੱਗੇ ਲੰਘ ਜਾਂਦਾ। ਬਾਪੂ ਜੀ ਦੀ ਆਵਾਜ਼ ਆਈ, ਪੁੱਤਰ ਚਾਹ ਪਾਣੀ ਲਿਆ। ਮੈਂ ਬੇਬੇ ਤੋਂ ਚਾਹ ਬਣਵਾ ਮਹਿਮਾਨਾਂ ਨੂੰ ਫੜਾ ਆਇਆ। ਮੈਨੂੰ ਸਿਰਫ਼ ਉਸ ਦਾ ਹੀ ਖ਼ਿਆਲ ਆ ਰਿਹਾ ਸੀ। ਆਵੇ ਵੀ ਕਿਉਂ ਨਾ? ਨਵਾਂ ਵਿਆਹ ਦਾ ਚਾਅ ਕਿਸ ਨੂੰ ਨਹੀਂ ਹੁੰਦਾ। ਮੇਰੀ ਉਮਰ ਬਾਈਆਂ ਸਾਲਾਂ ਤੇ ਉਸ ਦੀ ਅਠਾਰਾਂ ਸਾਲਾਂ ਦੀ। ਜ਼ਿੰਦਗੀ ਦੇ ਰੰਗੀਨ ਦਿਨ ਆਮ ਤੁਰਦੇ ਫਿਰਦਿਆਂ ਦੇ ਵੀ ਮਨ ਵਿੱਚ ਗੀਤ ਚੱਲਦੇ ਰਹਿੰਦੇ। ਇਸੇ ਨੂੰ ਤਾਂ ਲੋਕ ਜਵਾਨੀ ਕਹਿੰਦੇ ਨੇ। ਨਾ ਕੋਈ ਚਿੜੀ ਦੀ ਨਾ ਲੱਥੀ। ਕੁਝ ਸਮਾਂ ਮਹਿਮਾਨਾਂ ਨਾਲ ਗੱਲਾਂ ਕਰਦਾ ਰਿਹਾ। ਅਚਾਨਕ ਅੰਦਰ ਬੈਠੀਆਂ ਕੁਝ ਔਰਤਾਂ ਬਾਹਰ ਆਈਆਂ। ਇੱਕ ਦੂਜੀ ਨਾਲ ਗੱਲਾਂ ਕਰਦੀਆਂ ਬਾਹਰ ਲੰਘ ਗਈਆਂ। ਪੰਮਾ ਕਹਿੰਦਾ, ਬਾਈ ਤੂੰ ਇੱਥੇ ਬੈਠਾ ਕੀ ਕਰਦਾ ਏਂ? ਜਾ ਭਰਜਾਈ ਕੋਲ ਹੋ ਕੇ ਆ, ਉਹ ਇਕੱਲੀ ਬੈਠੀ ਹੋਵੇਗੀ। ਯਾਰ ਪੰਮੇ, ਮੈਨੂੰ ਸੰਗ ਲੱਗਦੀ ਰਹਿੰਦੀ ਆ। ਘਰ ਮੰਮੀ ਵੀ ਆ, ਹੋਰ ਵੀ ਔਰਤਾਂ ਆਉਂਦੀਆਂ ਰਹਿੰਦੀਆਂ ਨੇ, ਉਹ ਵੀ ਭਰਾਵਾਂ ਨੂੰ ਵਿਆਹ ਕੇ ਲਿਆਈਆਂ ਨੇ। ਉਹਨੂੰ ਆਖ ਮੈਂ ਉੱਠ ਕੇ ਅੰਦਰ ਚਲਾ ਗਿਆ। ਉਹ ਸਾਹਮਣੇ ਬੈੱਡ 'ਤੇ ਬੈਠੀ ਮੇਰੀ ਹੀ ਉਡੀਕ ਕਰ ਰਹੀ ਸੀ। ਮੈਂ ਦੇਖ ਮੁਸਕਰਾਇਆ, ਉਹ ਵੀ ਮੁਸਕਰਾ ਪਈ। ਉਹ ਉੱਠ ਕੇ ਮੇਰੇ ਕੋਲ ਆਈ, ਅਫਸੋਸਾ ਜਿਹਾ ਮੂੰਹ ਬਣਾ ਕੇ ਕਹਿੰਦੀ, ਜੀ ਇੱਕ ਗੱਲ ਕਰਨੀ ਸੀ। ਹਾਂਜੀ, ਦੱਸੋ। ਉਹ ਵਿਆਹ 'ਚ ਖਾਣ ਪੀਣ ਨਾਲ ਮੇਰਾ ਮੇਰਾ ਪੇਟ ਖ਼ਰਾਬ ਹੋਇਆ ਪਿਆ, ਜੇ ਕੋਈ ਦਵਾਈ ਲਿਆ ਦਿੰਦੇ। ਮਤਲਬ? ਪੋਟੀਆਂ? ਹਾਂਜੀ। ਦੇਖ ਰੂਬੀ, ਮੈਂ ਮੈਨੂੰ ਸੰਗ ਲੱਗਦੀ ਆ, ਮੈਂ ਡਾਕਟਰ ਕੋਲ ਕੀ ਕਹਾਂਗਾ? ਤੂੰ ਏਦਾਂ ਕਰ, ਮੰਮੀ ਨੂੰ ਦੱਸ ਦੇ, ਉਹ ਦਵਾਈ ਲਿਆ ਦੇਵੇਗੀ। ਤੁਸੀਂ ਹੀ ਲਿਆ ਦਿਓ। ਮੈਨੂੰ ਫਿਕਰ ਪੈ ਗਿਆ, ਬੜਾ ਕਸੂਤਾ ਕੰਮ ਹੋ ਗਿਆ। ਮੈਂ ਸਾਡੇ ਪਿੰਡ ਵਾਲੇ ਡਾਕਟਰ ਵੱਲ ਚੱਲ ਪਿਆ। ਉਸਦੇ ਕਲੀਨਿਕ 'ਤੇ ਪਹੁੰਚਿਆ ਤਾਂ ਮੇਰਾ ਮੂੰਹ ਉੱਡ ਗਿਆ। ਅੱਗੇ ਚਾਰ ਪੰਜ ਪਿੰਡ ਦੇ ਬੰਦੇ ਬੈਠੇ। ਹਾਏ ਰੱਬਾ, ਇਹ ਉਹ ਉਹੀ ਕੰਮ ਹੋ ਗਿਆ। ਹੁਣ ਮੈਂ ਕਿਵੇਂ ਦੱਸਾਂ, ਇਹਨਾਂ ਨੇ ਮੇਰੇ 'ਤੇ ਹੱਸਣਾ। ਡਾਕਟਰ ਦੇਖਣ ਸਾਰ ਕਹਿੰਦਾ, ਹਾਂਜੀ ਕਾਕਾ, ਕਿਵੇਂ ਆਉਣਾ ਹੋਇਆ? ਮੈਂ ਮੈਂ ਮੇਰਾ ਪੇਟ ਖ਼ਰਾਬ ਹੈ ਜੀ, ਕੋਈ ਦਵਾਈ ਦੇ ਦਿਓ। ਉਸਨੇ ਆਪਣੀ ਅਲਮਾਰੀ ਵੱਲ ਮੂੰਹ ਘੁਮਾਇਆ। ਮੈਂ ਬੈਠਾ ਦੇਖ ਰਿਹਾ ਸੀ। ਪਰੇਸ਼ਾਨੀ ਦਾ ਪਸੀਨਾ ਮੇਰੇ ਮੱਥੇ 'ਤੇ ਝਲਕ ਰਿਹਾ ਸੀ। ਅਚਾਨਕ ਉਸਨੇ ਮੇਰੇ ਵੱਲ ਮੂੰਹ ਘੁਮਾਇਆ। ਉਸਦੇ ਹੱਥ ਇੰਜੈਕਸ਼ਨ ਭਰਿਆ ਹੋਇਆ ਸੀ।
ਮੇਰੇ ਹੌਲ ਪੈ ਪੈ ਗਏ। "ਐਨਾ ਨਹੀਂ, ਪੇਟ ਖ਼ਰਾਬ ਐ ਜੀ, ਬਸ ਥੋੜ੍ਹਾ ਜਿਹਾ, ਬਸ ਥੋੜ੍ਹਾ ਜਿਹਾ, ਮਾਮੂਲੀ ਐ, ਤੁਸੀਂ ਗੋਲੀਆਂ ਦੇ ਦਿਓ।" "ਓ ਨਹੀਂ, ਕੁਝ ਨਹੀਂ ਹੁੰਦਾ, ਇਹ ਨਾਰਮਲ ਹੀ ਹੈ, ਬਿਲਕੁਲ ਠੀਕ ਹੋਜੂ।" ਮੈਂ ਉਹਨਾਂ ਬੰਦਿਆਂ ਵੱਲ ਦੇਖਿਆ ਜੋ ਮੇਰੇ ਮੂੰਹੋਂ ਅੱਗੇ ਅਗਲੀ ਗੱਲ ਸੁਣਨਾ ਚਾਹੁੰਦੇ ਸਨ। ਮੈਂ ਬਿਟਰ-ਬਿਟਰ ਮੂੰਹ ਵੱਲ ਦੇਖ ਰਿਹਾ ਸੀ। ਮੈਂ ਬੇਵੱਸ ਹੋਇਆ ਚੁੱਪਚਾਪ ਬੈਂਚ 'ਤੇ ਲੇਟ ਗਿਆ ਤੇ ਇੰਜੈਕਸ਼ਨ ਲਵਾ, ਗੋਲੀਆਂ ਫੜ ਚੁੱਪਚਾਪ ਕਲੀਨਿਕ ਤੋਂ ਬਾਹਰ ਨਿਕਲ ਆਇਆ, ਇੱਕ ਅਬਲਾ ਨਾਰੀ ਵਾਂਗੂੰ ਜਿਸ ਦੀ ਜ਼ਾਲਮਾਂ ਅੱਗੇ ਕੋਈ ਬੱਸ ਨਾ ਚੱਲ ਚੱਲੀ ਹੋਵੇ। ਘਰ ਆਇਆ ਤਾਂ ਰੂਬੀ ਨੂੰ ਗੋਲੀਆਂ ਫੜਾ ਨਕਲੀ ਹਾਸਾ ਹੱਸਦਾ, ਆਪਣੇ ਪੁੜੇ 'ਤੇ ਹੱਥ ਲਾਉਂਦਾ ਬਾਹਰ ਆ ਗਿਆ। ਨਾ ਤਾਂ ਦੁੱਖ ਕਿਸੇ ਨੂੰ ਦੱਸ ਸਕਦਾਂ, ਨਾ ਰੋ ਸਕਦਾਂ, ਨਾ ਹੱਸ ਸਕਦਾਂ। ਕੁਝ ਦਰਦ ਅੰਦਰ ਹੀ ਅੰਦਰ ਸਹਿ।